ਜੇਕਰ ਤੁਸੀਂ Canada ਦੇ ਵਸਨੀਕ ਹੋ ਜਾਂ Canada ਦੇ ਵਿੱਚੋਂ ਭਾਰਤ ਆਉਣ ਦੇ ਲਈ ਚਾਰਾਜੋਈ ਕਰ ਰਹੇ ਸੀ ਜਾਂ ਭਾਰਤ ਚੋਂ Canada ਜਾਣ ਦੀ ਤਿਆਰੀ ਕਰ ਰਹੇ ਸੀ, ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Canada ਭਾਰਤ ਵਿਚਾਲੇ ਚੱਲ ਰਹੀ Visa ਸਰਵਿਸਿਜ਼ ਨੂੰ ਖੋਲ ਦਿੱਤਾ ਗਿਆ ਹੈ। ਇੱਕ ਵਾਰ ਫਿਰ Visa ਸਰਵਿਸਿਜ਼ ਖੋਲ ਦਿੱਤੀਆਂ ਗਈਆਂ ਨੇ। ਜਿਸ ਤਰ੍ਹਾਂ ਦੇ ਨਾਲ ਹਰਦੀਪ ਸਿੰਘ ਨਿੱਜਰ ਦੇ ਮਾਮਲੇ ਦੇ ਬਿਆਨ ਤੋਂ ਬਾਅਦ Canada ਦੇ ਨਾਲ ਸਬੰਧਾਂ 'ਚ ਖਟਾਸ ਆਈ ਸੀ, ਉਹ ਖਟਾਸ ਕਿਤੇ ਨਾ ਕਿਤੇ ਵਾਪਸ ਮੁੜੀ ਹੈ, ਘੱਟ ਹੋਈ ਹੈ ਉਹ ਖਟਾਸ, ਕਿਉਂਕਿ ਭਾਰਤ ਨੇ Canada ਦੇ ਨਾਲ ਵੀਜ਼ਿਆਂ ਦਾ ਇੱਕ ਵਾਰ ਫਿਰ ਤੋਂ ਆਦਾਨ ਪ੍ਰਦਾਨ ਸ਼ੁਰੂ ਕਰ ਦਿੱਤਾ ਹੈ। Visa ਸਰਵਿਸ ਸ਼ੁਰੂ ਹੋਈ ਹੈ। ਦੱਸ ਦਈਏ ਕਿ ਹਾਈ ਕਮਿਸ਼ਨ ਆਫ India ਓਟਾਵਾ ਦੇ ਵੱਲੋਂ ਪ੍ਰੈਸ ਰਿਲੀਜ਼ ਕੀਤਾ ਗਿਆ। ਇਸ ਪ੍ਰੈਸ ਰਿਲੀਜ਼ ਦੇ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਚਾਰ ਤਰ੍ਹਾਂ ਦੇ ਵੀਜ਼ੇ ਸ਼ੁਰੂ ਕਰ ਦਿੱਤੇ ਗਏ ਨੇ। ਦੁਬਾਰਾ ਚਾਰ ਤਰ੍ਹਾਂ ਦੇ ਵੀਜ਼ਿਆਂ ਨੂੰ ਅਨੁਮਤੀ ਦੇ ਦਿੱਤੀ ਗਈ ਹੈ, ਉਸ ਨੂੰ ਇੱਕ ਵਾਰ ਫਿਰ ਤੋਂ ਜੀ ਆਇਆਂ ਕਿਹਾ ਜਾ ਰਿਹਾ ਹੈ। ਇਸ ਦੇ ਵਿੱਚ entry visa, business visa, medical visa ਅਤੇ ਕਾਨਫਰੰਸ Visa, ਇਹ ਚਾਰ ਵੀਜ਼ਿਆਂ ਦੇ ਉੱਤੇ ਮੋਹਰ ਲੱਗਣੀ ਸ਼ੁਰੂ ਹੋ ਚੁੱਕੀ ਹੈ। ਇੱਕ ਵਾਰ ਫਿਰ ਤੋਂ ਜਿਹੜਾ ਡੈਡਲੌਕ ਬਣਿਆ ਸੀ, ਉਹ ਡੈਡਲੌਕ ਟੁੱਟਿਆ ਭਾਰਤ Canada ਵਿਚਕਾਰ। ਜੀ ਹਾਂ, ਹੁਣ ਜੇਕਰ ਤੁਸੀਂ ਭਾਰਤ ਤੋਂ Canada ਜਾਣਾ ਹੈ ਜਾਂ ਖਾਸ ਤੌਰ ਤੇ Canada ਤੋਂ Punjab ਜਾਂ ਭਾਰਤ ਆਉਣ ਦੀ ਤਿਆਰੀ ਦੇ ਵਿੱਚ ਸੀ, Visa ਸਰਵਿਸਿਜ਼ ਰੋਕਣ ਤੋਂ ਬਾਅਦ ਤੁਹਾਡੇ ਤੇ ਕਿਤੇ ਨਾ ਕਿਤੇ ਟੈਨਸ਼ਨ ਦਾ ਮਾਹੌਲ ਬਣਿਆ ਸੀ, ਉਹ ਮਾਹੌਲ ਹੁਣ ਖਤਮ ਹੋਣ ਦੀ ਤਿਆਰੀ, ਕਿਉਂਕਿ ਹਾਈ ਕਮਿਸ਼ਨ ਆਫ India ਦੇ ਵੱਲੋਂ ਇਹ ਲੈਟਰ ਜਾਰੀ ਕਰ ਦਿੱਤਾ ਗਿਆ। ਲੈਟਰ ਤੁਹਾਨੂੰ ਆਪਣੀ ਸਕਰੀਨ ਦੇ ਨਾਲ ਤੁਹਾਨੂੰ ਵਿਖਾ ਰਹੇ ਹਾਂ। ਇਹ ਲੈਟਰ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ, ਇਸ ਲੈਟਰ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜ਼ਿਕਰ ਜੋ ਆ ਚੁੱਕਿਆ ਕਿ ਚਾਰ ਤਰ੍ਹਾਂ ਦੇ ਵੀਜ਼ਿਆਂ ਨੂੰ ਛੂਟ ਦੇ ਦਿੱਤੀ ਗਈ ਹੈ, ਚਾਰ ਤਰ੍ਹਾਂ ਦੇ ਵੀਜ਼ੇ ਖੋਲ ਦਿੱਤੇ ਗਏ ਨੇ। ਭਾਰਤ ਨੇ ਕੈਨੇਡੀਅਨ ਨਾਗਰਿਕਾਂ ਲਈ ਮੁੜ ਤੋਂ ਜਿਹੜੀਆਂ ਇਹ Visa ਸੇਵਾਵਾਂ ਨੇ ਸ਼ੁਰੂ ਕੀਤੀਆਂ ਨੇ। ਸਿਰਫ ਜਿਹੜੀਆਂ ਨੇ ਖਾਸ ਕਿਸਮ ਦੇ ਲੋਕਾਂ ਨੂੰ ਇਸ ਦੀ ਸਹੂਲਤ ਮਿਲੇਗੀ। ਕਿਹਨਾਂ ਕਿਹਨਾਂ ਨੂੰ ਸਹੂਲਤ ਮਿਲਣ ਵਾਲੀ ਹੈ, ਉਹ ਤੁਹਾਡੇ ਨਾਲ ਜ਼ਰੂਰ ਜਿਹੜੀ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਸਹੂਲਤ ਹੁਣ ਮਿਲਣ ਵਾਲੀ ਹੈ, ਉਹ ਜੇਕਰ ਤੁਸੀਂ ਕਿਸੇ ਕਾਨਫਰੰਸ ਦੇ ਲਈ ਜਾਣਾ ਚਾਹੁੰਦੇ ਹੋ, ਤੁਸੀਂ ਕਿਸੇ ਕਾਨਫਰੰਸ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਸਹੂਲਤ ਜਿਹੜੀ ਹੈ ਮਿਲ ਸਕਦੀ ਹੈ। ਇਸ ਦੇ ਵਿੱਚ ਸਿਰਫ ਐਂਟਰੀ Visa ਹੋਏਗਾ, ਬਿਜ਼ਨਸ Visa ਹੋਏਗਾ, ਮੈਡੀਕਲ Visa ਹੋਏਗਾ ਤੇ ਕਾਨਫਰੰਸ Visa ਦੀਆਂ ਸ਼੍ਰੇਣੀਆਂ ਨੂੰ ਇਹ Visa ਸਰਵਿਸ ਸ਼ੁਰੂ ਕੀਤੀ ਗਈ ਹੈ। ਜੋ ਹਾਈ ਕਮਿਸ਼ਨ ਦਾ ਲੈਟਰ ਦੇ ਵਿੱਚ ਅੱਗੇ ਬਿਆਨ, ਉਹਨਾਂ ਕਿਹਾ ਕਿ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਵੀਜ਼ੇ ਦੇਣ ਦੇ ਉੱਤੇ ਅਸਥਾਈ ਰੋਕ ਲਾਈ ਗਈ ਸੀ। ਅਜਿਹੀ ਸੁਰੱਖਿਆ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ Visa ਸਰਵਿਸਿਜ਼ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਇੱਕ ਵਾਰ ਫਿਰ ਜਿਹੜੀਆਂ Visa ਸਰਵਿਸਿਜ਼ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਤੋਂ ਬਾਅਦ ਇਹ ਲਗਾਤਾਰ ਚਰਚਾ ਦੇ ਵਿੱਚ ਸੀ ਕਿ ਸਬੰਧਾਂ 'ਚ ਖਟਾਸ ਆਈ ਹੈ। ਹੁਣ ਇਸ ਤੋਂ ਬਾਅਦ ਜਿਹੜੀ ਹੈ Visa ਸਰਵਿਸ ਦੇ ਉੱਤੇ ਬਹੁਤ ਵੱਡੀ ਚਿੰਤਾ ਹੈ ਕਿ Visa ਮਿਲੇਗਾ, ਨਹੀਂ ਮਿਲੇਗਾ।
Canada ਜਾਣ ਲਈ ਜਿਹੜੇ ਲੋਕ ਤਿਆਰੀ ਕਰ ਰਹੇ ਸੀ, ਸਟੂਡੈਂਟ ਤਿਆਰੀ ਕਰ ਰਹੇ ਸੀ, ਇੱਧਰੋਂ ਬਿਜ਼ਨਸਮੈਨ Canada ਜਾਣ ਦੀ ਤਿਆਰੀ 'ਚ ਸੀ, ਕੁਝ ਭਾਰਤੀ ਬਿਜ਼ਨਸਮੈਨ Canada ਦੇ ਵਿੱਚ ਰਹਿ ਰਹੇ ਸੀ, ਉਹ ਭਾਰਤ ਆਉਣ ਦੀ ਸੋਚ ਰਹੇ ਸੀ। ਸੋ ਬਿਜ਼ਨਸ ਦੇ ਉੱਤੇ ਬਹੁਤ ਵੱਡਾ ਇਸ ਦਾ ਡੈਡਲੌਕ ਬਣਿਆ ਸੀ, ਬਿਜ਼ਨਸ ਦੇ ਉੱਤੇ ਬਹੁਤ ਵੱਡਾ ਇਫੈਕਟ ਬਣਿਆ ਸੀ। ਉਸ ਡੈਡਲੌਕ ਨੂੰ ਤੋੜਨ ਦੇ ਲਈ ਹੁਣ ਭਾਰਤ ਦੀ ਹਾਈ ਕਮਿਸ਼ਨ ਦੇ ਵੱਲੋਂ ਲੈਟਰ ਜਾਰੀ ਕਰ ਦਿੱਤੀ ਗਈ ਹੈ ਕਿ ਚਾਰ ਤਰ੍ਹਾਂ ਦੇ ਵੀਜ਼ਿਆਂ ਨੂੰ ਇੱਕ ਵਾਰ ਫਿਰ ਤੋਂ ਮੁੜ ਤੋਂ ਖੋਲ੍ਹ ਦਿੱਤਾ ਗਿਆ, ਸ਼ੁਰੂ ਕਰ ਦਿੱਤੀ ਗਈ ਹੈ Visa ਸਰਵਿਸ। ਅੱਜ ਤੋਂ ਇਸ ਦੀ ਸ਼ੁਰੂਆਤ ਹੋਈ ਹੈ। ਲੈਟਰ ਦੇ ਵਿੱਚ ਜੋ ਖਾਸ ਤੌਰ ਦੇ ਉੱਤੇ ਜ਼ਿਕਰ ਹੈ ਕਿ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਜਿਹੜਾ ਹੈ ਇਸ ਨੂੰ ਰੋਕ ਦਿੱਤਾ ਗਿਆ ਸੀ। ਸੋ ਹੁਣ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਜਿਹੜੀ ਜਾਂਚ ਹੋਈ ਆ, ਉਸ ਨੂੰ ਸਾਰੀ ਸੁਰੱਖਿਆ ਪ੍ਰਬੰਧਾਂ ਨੂੰ ਪਰਖਣ ਤੋਂ ਬਾਅਦ ਦੁਬਾਰਾ ਸ਼ੁਰੂ ਕੀਤਾ ਗਿਆ। ਅਕਤੂਬਰ 25 2023, ਭਾਵ ਕਿ ਅੱਜ ਦਾ ਦਿਨ ਹੈ, ਅਕਤੂਬਰ 25 ਅੱਜ ਦੇ ਦਿਨ ਹੀ ਜਿਹੜੀ ਹੈ ਇਸ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਓਟਾਵਾ Canada ਤੋਂ ਜਿਹੜਾ ਭਾਰਤੀ ਹਾਈ ਕਮਿਸ਼ਨ ਹੈ ਉਸ ਦੇ ਵੱਲੋਂ ਇਹ ਲੈਟਰ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ। ਸੋ ਇਹ ਖੁਸ਼ਖਬਰੀ ਹੈ ਤੁਹਾਡੇ ਲਈ, ਜੇਕਰ ਤੁਸੀਂ ਭਾਰਤ ਆਉਣਾ, ਹੁਣ ਤੁਹਾਡੇ ਲਈ ਜਿਹੜੀ ਹੈ ਇਹ Visa ਸਰਵਿਸ ਖੋਲ੍ਹ ਦਿੱਤੀ ਗਈ ਹੈ। ਜੇਕਰ ਤੁਸੀਂ Canada ਦੇ ਵਸਨੀਕ ਹੋ ਜਾਂ Canada ਦੇ ਵਿੱਚੋਂ ਭਾਰਤ ਆਉਣ ਦੇ ਲਈ ਚਾਰਾਜੋਈ ਕਰ ਰਹੇ ਸੀ ਜਾਂ ਭਾਰਤ ਚੋਂ Canada ਜਾਣ ਦੀ ਤਿਆਰੀ ਕਰ ਰਹੇ ਸੀ, ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Canada ਭਾਰਤ ਵਿਚਾਲੇ ਚੱਲ ਰਹੀ Visa ਸਰਵਿਸਿਜ਼ ਨੂੰ ਖੋਲ੍ਹ ਦਿੱਤਾ ਗਿਆ ਹੈ। ਇੱਕ ਵਾਰ ਫਿਰ Visa ਸਰਵਿਸਿਜ਼ ਖੋਲ੍ਹ ਦਿੱਤੀਆਂ ਗਈਆਂ ਨੇ। ਜਿਸ ਤਰ੍ਹਾਂ ਦੇ ਨਾਲ ਹਰਦੀਪ ਸਿੰਘ ਨਿੱਝਰ ਦੇ ਮਾਮਲੇ ਦੇ ਬਿਆਨ ਤੋਂ ਬਾਅਦ Canada ਦੇ ਨਾਲ ਸਬੰਧਾਂ 'ਚ ਖਟਾਸ ਆਈ ਸੀ, ਉਹ ਖਟਾਸ ਕਿਤੇ ਨਾ ਕਿਤੇ ਵਾਪਸ ਮੁੜੀ ਹੈ, ਘੱਟ ਹੋਈ ਹੈ ਉਹ ਖਟਾਸ, ਕਿਉਂਕਿ ਭਾਰਤ ਨੇ Canada ਦੇ ਨਾਲ ਵੀਜ਼ਿਆਂ ਦਾ ਇੱਕ ਵਾਰ ਫਿਰ ਤੋਂ ਆਦਾਨ ਪ੍ਰਦਾਨ ਸ਼ੁਰੂ ਕਰ ਦਿੱਤਾ ਹੈ। Visa ਸਰਵਿਸ ਸ਼ੁਰੂ ਹੋਈ ਹੈ। ਦੱਸ ਦਈਏ ਕਿ ਹਾਈ ਕਮਿਸ਼ਨ ਆਫ India ਓਟਾਵਾ ਦੇ ਵੱਲੋਂ ਪ੍ਰੈਸ ਰਿਲੀਜ਼ ਕੀਤਾ ਗਿਆ। ਇਸ ਪ੍ਰੈਸ ਰਿਲੀਜ਼ ਦੇ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਚਾਰ ਤਰ੍ਹਾਂ ਦੇ ਵੀਜ਼ੇ ਸ਼ੁਰੂ ਕਰ ਦਿੱਤੇ ਗਏ ਨੇ। ਦੁਬਾਰਾ ਚਾਰ ਤਰ੍ਹਾਂ ਦੇ ਵੀਜ਼ਿਆਂ ਨੂੰ ਅਨੁਮਤੀ ਦੇ ਦਿੱਤੀ ਗਈ ਹੈ, ਉਸ ਨੂੰ ਇੱਕ ਵਾਰ ਫਿਰ ਤੋਂ ਜੀ ਆਇਆਂ ਕਿਹਾ ਜਾ ਰਿਹਾ ਹੈ। ਇਸ ਦੇ ਵਿੱਚ entry visa, business visa, medical visa ਅਤੇ ਕਾਨਫਰੰਸ Visa, ਇਹ ਚਾਰ ਵੀਜ਼ਿਆਂ ਦੇ ਉੱਤੇ ਮੋਹਰ ਲੱਗਣੀ ਸ਼ੁਰੂ ਹੋ ਚੁੱਕੀ ਹੈ। ਇੱਕ ਵਾਰ ਫਿਰ ਤੋਂ ਜਿਹੜਾ ਡੈਡਲੌਕ ਬਣਿਆ ਸੀ ਉਹ ਡੈਡਲੌਕ ਟੁੱਟਿਆ ਭਾਰਤ Canada ਵਿਚਕਾਰ। ਜੀ ਹਾਂ, ਹੁਣ ਜੇਕਰ ਤੁਸੀਂ ਭਾਰਤ ਤੋਂ Canada ਜਾਣਾ ਹੈ ਜਾਂ ਖਾਸ ਤੌਰ ਤੇ Canada ਤੋਂ Punjab ਜਾਂ ਭਾਰਤ ਆਉਣ ਦੀ ਤਿਆਰੀ ਦੇ ਵਿੱਚ ਸੀ, Visa ਸਰਵਿਸਿਜ਼ ਰੋਕਣ ਤੋਂ ਬਾਅਦ ਤੁਹਾਡੇ ਤੇ ਕਿਤੇ ਨਾ ਕਿਤੇ ਟੈਨਸ਼ਨ ਦਾ ਮਾਹੌਲ ਬਣਿਆ ਸੀ, ਉਹ ਮਾਹੌਲ ਹੁਣ ਖਤਮ ਹੋਣ ਦੀ ਤਿਆਰੀ, ਕਿਉਂਕਿ ਹਾਈ ਕਮਿਸ਼ਨ ਆਫ India ਦੇ ਵੱਲੋਂ ਇਹ ਲੈਟਰ ਜਾਰੀ ਕਰ ਦਿੱਤਾ ਗਿਆ। ਲੈਟਰ ਤੁਹਾਨੂੰ ਆਪਣੀ ਸਕਰੀਨ ਦੇ ਨਾਲ ਤੁਹਾਨੂੰ ਵਿਖਾ ਰਹੇ ਹਾਂ। ਇਹ ਲੈਟਰ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ। ਇਸ ਲੈਟਰ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜ਼ਿਕਰ ਜੋ ਆ ਚੁੱਕਿਆ ਹੈ ਕਿ ਚਾਰ ਤਰ੍ਹਾਂ ਦੇ ਵੀਜ਼ਿਆਂ ਨੂੰ ਛੂਟ ਦੇ ਦਿੱਤੀ ਗਈ ਹੈ, ਚਾਰ ਤਰ੍ਹਾਂ ਦੇ ਵੀਜ਼ੇ ਖੋਲ੍ਹ ਦਿੱਤੇ ਗਏ ਨੇ। ਭਾਰਤ ਨੇ ਕੈਨੇਡੀਅਨ ਨਾਗਰਿਕਾਂ ਲਈ ਮੁੜ ਤੋਂ ਜਿਹੜੀਆਂ ਇਹ Visa ਸੇਵਾਵਾਂ ਨੇ ਸ਼ੁਰੂ ਕੀਤੀਆਂ ਨੇ। ਸਿਰਫ ਜਿਹੜੀਆਂ ਨੇ ਖਾਸ ਕਿਸਮ ਦੇ ਲੋਕਾਂ ਨੂੰ ਇਸ ਦੀ ਸਹੂਲਤ ਮਿਲੇਗੀ। ਕਿਹਨਾਂ ਕਿਹਨਾਂ ਨੂੰ ਸਹੂਲਤ ਮਿਲਣ ਵਾਲੀ ਹੈ, ਉਹ ਤੁਹਾਡੇ ਨਾਲ ਜ਼ਰੂਰ ਜਿਹੜੀ ਤਸਵੀਰ ਸਾਂਝੀ ਕਰ ਰਹੇ ਹਾਂ।
ਕਿ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਸਹੂਲਤ ਹੁਣ ਮਿਲਣ ਵਾਲੀ ਹੈ, ਉਹ ਜੇਕਰ ਤੁਸੀਂ ਕਿਸੇ ਕਾਨਫਰੰਸ ਦੇ ਲਈ ਜਾਣਾ ਚਾਹੁੰਦੇ ਹੋ, ਤੁਸੀਂ ਕਿਸੇ ਕਾਨਫਰੰਸ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਸਹੂਲਤ ਜਿਹੜੀ ਹੈ ਮਿਲ ਸਕਦੀ ਹੈ। ਇਸ ਦੇ ਵਿੱਚ ਸਿਰਫ ਐਂਟਰੀ Visa ਹੋਏਗਾ, ਬਿਜ਼ਨਸ Visa ਹੋਏਗਾ, ਮੈਡੀਕਲ Visa ਹੋਏਗਾ ਤੇ ਕਾਨਫਰੰਸ Visa ਦੀਆਂ ਸ਼੍ਰੇਣੀਆਂ ਨੂੰ ਇਹ Visa ਸਰਵਿਸ ਸ਼ੁਰੂ ਕੀਤੀ ਗਈ ਹੈ। ਜੋ ਹਾਈ ਕਮਿਸ਼ਨ ਦਾ ਲੈਟਰ ਦੇ ਵਿੱਚ ਅੱਗੇ ਬਿਆਨ, ਉਹਨਾਂ ਕਿਹਾ ਕਿ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਵੀਜ਼ੇ ਦੇਣ ਦੇ ਉੱਤੇ ਅਸਥਾਈ ਰੋਕ ਲਾਈ ਗਈ ਸੀ। ਅਜਿਹੀ ਸੁਰੱਖਿਆ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ Visa ਸਰਵਿਸਿਜ਼ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ। ਇੱਕ ਵਾਰ ਫਿਰ ਜਿਹੜੀਆਂ Visa ਸਰਵਿਸਿਜ਼ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਤੋਂ ਬਾਅਦ ਇਹ ਲਗਾਤਾਰ ਚਰਚਾ ਦੇ ਵਿੱਚ ਸੀ ਕਿ ਸਬੰਧਾਂ 'ਚ ਖਟਾਸ ਆਈ ਹੈ। ਹੁਣ ਇਸ ਤੋਂ ਬਾਅਦ ਜਿਹੜੀ ਹੈ Visa ਸਰਵਿਸ ਦੇ ਉੱਤੇ ਬਹੁਤ ਵੱਡੀ ਚਿੰਤਾ ਹੈ ਕਿ Visa ਮਿਲੇਗਾ, ਨਹੀਂ ਮਿਲੇਗਾ। Canada ਜਾਣ ਲਈ ਜਿਹੜੇ ਲੋਕ ਤਿਆਰੀ ਕਰ ਰਹੇ ਸੀ, ਸਟੂਡੈਂਟ ਤਿਆਰੀ ਕਰ ਰਹੇ ਸੀ, ਇੱਧਰੋਂ ਬਿਜ਼ਨਸਮੈਨ Canada ਜਾਣ ਦੀ ਤਿਆਰੀ 'ਚ ਸੀ, ਕੁਝ ਭਾਰਤੀ ਬਿਜ਼ਨਸਮੈਨ Canada ਦੇ ਵਿੱਚ ਰਹਿ ਰਹੇ ਸੀ, ਉਹ ਭਾਰਤ ਆਉਣ ਦੀ ਸੋਚ ਰਹੇ ਸੀ। ਸੋ ਬਿਜ਼ਨਸ ਦੇ ਉੱਤੇ ਬਹੁਤ ਵੱਡਾ ਇਸ ਦਾ ਡੈਡਲੌਕ ਬਣਿਆ ਸੀ, ਬਿਜ਼ਨਸ ਦੇ ਉੱਤੇ ਬਹੁਤ ਵੱਡਾ ਇਫੈਕਟ ਬਣਿਆ ਸੀ। ਉਸ ਡੈਡਲੌਕ ਨੂੰ ਤੋੜਨ ਦੇ ਲਈ ਹੁਣ ਭਾਰਤ ਦੀ ਹਾਈ ਕਮਿਸ਼ਨ ਦੇ ਵੱਲੋਂ ਲੈਟਰ ਜਾਰੀ ਕਰ ਦਿੱਤੀ ਗਈ ਹੈ ਕਿ ਚਾਰ ਤਰ੍ਹਾਂ ਦੇ ਵੀਜ਼ਿਆਂ ਨੂੰ ਇੱਕ ਵਾਰ ਫਿਰ ਤੋਂ ਮੁੜ ਤੋਂ ਖੋਲ੍ਹ ਦਿੱਤਾ ਗਿਆ, ਸ਼ੁਰੂ ਕਰ ਦਿੱਤੀ ਗਈ ਹੈ Visa ਸਰਵਿਸ। ਅੱਜ ਤੋਂ ਇਸ ਦੀ ਸ਼ੁਰੂਆਤ ਹੋਈ ਹੈ। ਲੈਟਰ ਦੇ ਵਿੱਚ ਜੋ ਖਾਸ ਤੌਰ ਦੇ ਉੱਤੇ ਜ਼ਿਕਰ ਹੈ ਕਿ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਜਿਹੜਾ ਹੈ ਇਸ ਨੂੰ ਰੋਕ ਦਿੱਤਾ ਗਿਆ ਸੀ। ਸੋ ਹੁਣ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਜਿਹੜੀ ਜਾਂਚ ਹੋਈ ਆ, ਉਸ ਨੂੰ ਸਾਰੀ ਸੁਰੱਖਿਆ ਪ੍ਰਬੰਧਾਂ ਨੂੰ ਪਰਖਣ ਤੋਂ ਬਾਅਦ ਦੁਬਾਰਾ ਸ਼ੁਰੂ ਕੀਤਾ ਗਿਆ। ਅਕਤੂਬਰ 25 2023, ਭਾਵ ਕਿ ਅੱਜ ਦਾ ਦਿਨ ਹੈ, ਅਕਤੂਬਰ 25 ਅੱਜ ਦੇ ਦਿਨ ਹੀ ਜਿਹੜੀ ਹੈ ਇਸ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ ਹੈ। ਓਟਾਵਾ Canada ਤੋਂ ਜਿਹੜਾ ਭਾਰਤੀ ਹਾਈ ਕਮਿਸ਼ਨ ਹੈ ਉਸ ਦੇ ਵੱਲੋਂ ਇਹ ਲੈਟਰ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ। ਸੋ ਇਹ ਖੁਸ਼ਖਬਰੀ ਹੈ ਤੁਹਾਡੇ ਲਈ, ਜੇਕਰ ਤੁਸੀਂ ਭਾਰਤ ਆਉਣਾ, ਹੁਣ ਤੁਹਾਡੇ ਲਈ ਜਿਹੜੀ ਹੈ ਇਹ Visa ਸਰਵਿਸ ਖੋਲ੍ਹ ਦਿੱਤੀ ਗਈ ਹੈ।